ਖਹਿਰਾ ਸਾਹਿਬ ਤੇ ਬਾਜਵਾ ਸਾਹਿਬ, ਆਪਦੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਦੀ ਮਿਹਨਤ ਦੇ ਸਦਕਾ ਤੇ ਆਪਦੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹੁੰਦਾ। ਤੇ ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ। ਉਹ ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜ੍ਹਾ ਦਿਓ, ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋਊ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਦੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜ੍ਹਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ੍ਹ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ।